ਤਰਨਤਾਰਨ ਵਾਲਿਆਂ ਨੇ ਹਰਮੀਤ ਸਿੰਘ ਸੰਧੂ ਨੂੰ ਚੌਥੀ ਵਾਰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਹੀ ਦਿੱਤੀਆਂ। ਕਾਫੀ ਲੰਬੇ ਸਮੇਂ ਤੋਂ ਸਾਰੀਆਂ ਪਾਰਟੀਆਂ ਦਾ ਇਸ ਚੋਣ ਮੈਦਾਨ ਦੇ ਵਿੱਚ ਜ਼ੋਰ ਲੱਗ ਰਿਹਾ ਸੀ, ਪਰ ਆਖਿਰਕਾਰ ਹੈ ਜਿਹੜੀ ਜਿੱਤ ਹੈ ਹਰਮੀਤ ਸਿੰਘ ਸੰਧੂ ਦੇ ਨਾਮ ਤਰਨਤਾਰਨ ਦੀ ਇਸ ਧਰਤੀ ਤੋਂ ਲਿਖ ਦਿੱਤੀ ਗਈ ਹੈ। ਤਾਂ ਹਰਮੀਤ ਸਿੰਘ ਦੀ ਗੱਲ ਕਰੀਏ ਤਾਂ ਹਰਮੀਤ ਸਿੰਘ ਇਸ ਤੋਂ ਪਹਿਲਾਂ ਵੀ ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ। ਤੇ ਹਰਮੀਤ ਸਿੰਘ ਹੈ ਜਿਹੜਾ 11,317 ਦੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀ ਹੈ। ਉੱਥੇ ਹੀ ਜੇ ਗੱਲ ਕਰੀਏ ਤਾਂ ਦੂਜੇ ਨੰਬਰ ਤੇ ਅਕਾਲੀ ਦਲ ਤੇ ਤੀਜੇ ਨੰਬਰ ਤੇ ਜਿਹੜਾ ਹੈਗਾ ਮਨਦੀਪ ਸਿੰਘ ਖਾਲਸਾ ਰਹੇ ਨੇ। ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਹੈ ਜਿਹੜੀ ਪਿਛੜ ਕੇ ਚੌਥੇ ਨੰਬਰ ਤੇ ਚਲੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜਾ ਦਾਅਵੇ ਵੋਟਾਂ ਦੇ ਜਿਮਨੀ ਚੋਣਾਂ ਦੇ ਦੌਰਾਨ ਪਾਰਟੀ ਦੇ ਵੱਲੋਂ ਕੀਤੇ ਗਏ ਨੇ, ਉਹ ਪੂਰੇ ਕਰਦੇ ਨੇ। ਹਰਮੀਤ ਸਿੰਘ ਸੰਧੂ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਤਰਨਤਾਰਨ ਦੇ ਲੋਕਾਂ ਦੀ ਹੈ, ਕਿਉਂਕਿ ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੇ ਜਿਹੜੇ ਅੜੇ ਵੇ ਕੰਮ ਨੇ, ਰਹਿੰਦੇ ਕੰਮ ਨੇ, ਹਰਮੀਤ ਸਿੰਘ ਸੰਧੂ ਤੋਂ ਉਮੀਦਾਂ ਨੇ ਲੋਕਾਂ ਨੂੰ ਕਿ ਉਹ ਉਹ ਕੰਮਾਂ ਨੂੰ ਪੂਰਾ ਕਰ ਨੇਪਰੇ ਚਾੜ੍ਹਨਗੇ। ਹੁਣ ਲੋਕਾਂ ਦੀਆਂ ਉਮੀਦਾਂ ਤੇ ਹਰਮੀਤ ਸਿੰਘ ਸੰਧੂ ਖਰੇ ਉਤਰਦੇ ਨੇ, ਉਹ ਆਉਣ ਵਾਲੇ ਦਿਨਾਂ ਵਿੱਚ ਪਤਾ ਚੱਲੇਗਾ। ਪਰ ਅੱਜ ਪਾਰਟੀ ਦੇ ਵਿੱਚ ਪੂਰਾ ਜੋਸ਼, ਉਤਸ਼ਾਹ ਵਰਕਰਾਂ ਦੇ ਵਿੱਚ, ਹਰ ਵਰਕਰ ਦੇ ਵੱਲੋਂ ਕੀਤੀ ਹੋਈ ਮਿਹਨਤ ਹੈ ਜਿਹੜੀ ਉਹ ਰੰਗ ਲਿਆਈ ਹੈ ਤੇ ਪਾਰਟੀ ਦੇ ਜਿਹੜੀ ਹੈਗੀ ਹੈ ਜਿੱਤ ਦਰਜ ਕਰੀ ਹੈ। ਇਸ ਦੇ ਨਾਲ ਆ ਜਿਹੜਾ ਆਮ ਆਦਮੀ ਪਾਰਟੀ 94 ਐਮਐਲਏਆਂ ਦੇ ਨਾਲ ਆ ਜਿਹੜੀ ਸੱਤਾ ਦੇ ਵਿੱਚ ਮੌਜੂਦ ਹੈ। ਹਰਮੀਤ ਸਿੰਘ ਸੰਧੂ ਦੇ ਕੋਲ ਬਹੁਤ ਘੱਟ ਸਮਾਂ ਬਚਿਆ ਆਪਣੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰਨ ਨੂੰ, ਕਿਉਂਕਿ ਸਰਕਾਰ ਦੀ ਜਿਹੜਾ ਹੈਗਾ ਟਾਈਮ ਹੈ ਉਹ ਬਿਲਕੁਲ ਨੇੜੇ ਆ ਚੁੱਕਿਆ। 4 ਸਾਲ ਦੇ ਤਕਰੀਬਨ ਜਿਹੜਾ ਸਰਕਾਰ ਨੂੰ ਸੱਤਾ ਦੇ ਵਿੱਚ ਹੋਣ ਵਾਲੇ ਨੇ। ਇਹਨਾਂ ਛੋਟੇ ਸਮੇਂ ਦੇ ਵਿੱਚ, ਕਾਰਜਕਾਲ ਦੇ ਵਿੱਚ ਹੈ ਜਿਹੜਾ ਹਰਮੀਤ ਸਿੰਘ ਸੰਧੂ ਨੂੰ ਆਪਣੇ ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ ਪੈਣਾ, ਕਿਉਂਕਿ ਲੋਕਾਂ ਨੂੰ ਆਸਾਂ ਉਮੀਦਾਂ ਹਰਮੀਤ ਸਿੰਘ ਸੰਧੂ।